ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿਟ ਆਰਮੀ ਫਾਊਂਡਰ ਇੰਸਟ੍ਰਕਟਰ। ਦੇਖਦੇ ਹਾਂ ਕਿ ਅੱਜ ਬੱਚਿਆਂ ਨੂੰ ਖਾਣੇ ਦੇ ਵਿੱਚ ਕੀ ਬਣਿਆ, ਠੀਕ ਹੈ। ਆ ਜਾਓ।
ਸਾਰੀ ਨੂੰ ਭੇਜੋ ਜੀ।
ਹਾਂਜੀ, ਆਹ ਨੰਬਰ 'ਤੇ ਨਾ ਜੀ ਹੈਲੋ ਦਾ ਮੈਸੇਜ ਕਰ ਦਿਓ, ਜਾਣ
ਰੋਟੀ ਵਾਲਾ ਬਾਈ ਨਹੀਂ ਆਉਂਦਾ, ਕਹਿੰਦਾ ਉਹ ਰੋਟੀ ਵਾਲਾ ਬਾਈ ਨਹੀਂ ਆਉਂਦਾ।
ਜੀ ਜੀ ਜੀ। ਅੱਛਾ ਜੀ, ਤੁਸੀਂ ਕੋਈ ਨਹੀਂ, ਕੋਈ ਚੱਕਰ ਨਹੀਂ ਹੈਗਾ, ਉਹਦਾ ਟੈਨਸ਼ਨ ਨਹੀਂ ਹੈਗੀ। ਤੁਸੀਂ ਆ ਕੇ ਇੱਕ ਵਾਰ ਮਿਲੋ ਮੈਨੂੰ। ਨਹੀਂ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ। ਉੱਚਾ ਪਿੰਡ ਸੰਘੋਲ ਜੀ, ਫਤਿਹਗੜ੍ਹ ਸਾਹਿਬ। ਹਾਂਜੀ, ਓਕੇ, ਠੀਕ ਠੀਕ ਹੈ ਜੀ। ਹੈਲੋ ਹੈਲੋ, ਹਾਂਜੀ।
ਲੈ ਹੀ ਰਿਹਾ ਮੈਂ।
1.126।
ਲਓ ਜੀ, ਕਿਸੇ ਕੁੜੀ ਦਾ ਰਿਵਿਊ ਤਾਂ ਲਈਏ, ਜਿਹੜਾ ਸਾਰਾ ਕੁਝ ਪਾਊਗੀ ਕੁੜੀ ਉਹਦਾ ਹੈ। ਕੁੜੀ ਦਾ ਫਾਸਟ ਆ, ਉਹਨੇ ਪਵਾ ਕੇ ਰੱਖੀ ਆ ਸਬਜ਼ੀ ਨਾਲ।
ਯਾਰ ਭੁੱਖ ਲੱਗੀ ਪਈ, ਚੱਲੀਏ ਫਿਰ, ਇਹ ਤਾਂ ਵੱਧ ਗਈ ਹੋਣੀ। ਹੋਰ ਹੋਰ ਛੇਤੀ ਕਰੋ। ਆਪਣੀ ਪਾਈ ਵੀ ਆ ਜਾਂਦੇ। ਚਲੋ।
ਤੇਰੀ ਦੂਸਰੀ ਲੈ ਲਾ, ਤਿੰਨ ਕੋਣੀਆਂ।
ਸਬਜ਼ੀ।
ਚਲੋ ਲਓ ਜੀ, ਲਓ। ਆਈ ਗੁੱਡੀ ਉਰੇ ਆਪਣਾ। ਦਿਖਾਓ ਜੀ, ਕੀ ਕੀ ਬਣਿਆ ਜੀ ਅੱਜ?
ਆਲੂ ਬੜੀਆਂ ਬਣੀਆਂ ਹੋਈਆਂ ਜੀ, ਦਹੀਂ ਬਣਿਆ ਹੋਇਆ ਜੀ, ਰਾਈਸ ਬਣੇ ਹੋਏ ਨੇ, ਖਿਚੜੀ ਤੇ ਰੋਟੀ।
ਵਧੀਆ ਖਾਣਾ।
ਹਾਂਜੀ, ਬਹੁਤ ਵਧੀਆ।
ਗੁਰਪ੍ਰੀਤ, ਐਂ ਕਰ, ਫੋਨ ਲੈ ਫੜ ਕੇ ਕੁੜੀਆਂ ਦਾ ਬਣਾ ਰਿਵਿਊ।
ਕੀ ਜੀ?
ਦੁਬਾਰਾ ਜਾ ਕੇ ਲਿਆ।
ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਅਕੈਡਮੀ ਦੇ ਵਿੱਚ ਮੈਸ ਦੀ ਸੁਵਿਧਾ, ਬੱਚਿਆਂ ਨੂੰ ਕੀ ਖਾਣਾ ਮਿਲਦਾ, ਕੀ ਨਹੀਂ। ਮੋਸਟਲੀ ਅਕੈਡਮੀ ਦੇ ਵਿੱਚ ਖਾਣਾ ਬੱਚਿਆਂ ਨੂੰ ਓਨਾ ਪ੍ਰੋਪਰ ਢੰਗ ਨਾਲ ਨਹੀਂ ਮਿਲਦਾ ਹੈਗਾ, ਬਟ ਆਪਾਂ ਆਪਣੀ ਅਕੈਡਮੀ ਦੇ ਵਿੱਚ ਮੈਂ ਹਰ ਰੋਜ਼ ਪੋਸਟ ਵੀ ਪਾਉਂਦਾ ਹੈ ਕਿ ਅੱਜ ਦਾ ਮੈਨਿਊ ਸਾਡਾ ਆਹ ਹੈ ਖਾਣੇ ਦਾ, ਹਰ ਇੱਕ ਤਰ੍ਹਾਂ ਦਾ। ਆਪਣੀ ਅਕੈਡਮੀ ਦੇ ਵਿੱਚ ਤਿੰਨ ਟਾਈਮ ਖਾਣਾ, ਦੋ ਟਾਈਮ ਚਾਹ ਬੱਚਿਆਂ ਨੂੰ ਮਿਲਦੀ ਹੈ। ਤੇ ਅੱਜ ਆਪਾਂ ਚੈੱਕ ਕਰਦੇ ਹਾਂ ਕਿ ਸੱਚੀ ਉਹ ਰਿਐਲਿਟੀ ਦੇ ਵਿੱਚ ਉਹ ਖਾਣਾ ਮਿਲਦਾ ਬੱਚਿਆਂ ਨੂੰ ਉਸ ਤਰ੍ਹਾਂ ਦਾ ਕਿ ਨਹੀਂ। ਤੁਸੀਂ ਮੇਰੀ YouTube ਤੇ ਵੀਡੀਓਜ਼ ਜਾ ਕੇ ਦੇਖ ਸਕਦੇ ਹੋ, ਹਰ ਰੋਜ਼ ਦੇ ਜਿਹੜਾ ਮੈਨਿਊ ਚੈੱਕ ਕਰ ਸਕਦੇ ਹੋ ਬੱਚਿਆਂ ਦਾ ਖਾਣੇ ਦਾ, ਤੇ ਰਿਵਿਊ ਲੈਂਦੇ ਹਾਂ ਬੱਚਿਆਂ ਦਾ ਅੱਜ।
ਚਲੋ ਜੀ।
ਜਾਓ ਜਾਓ।
ਹਾਏ।
ਆ ਦੇਖੋ ਕੀ ਕੀ ਬਣਿਆ। ਕੀ ਕੀ ਹੈ ਜੀ?
ਵਧੀਆ ਕੋਚ ਸਾਹਿਬ, ਦੇਖੋ ਜੀ, ਸੋਇਆਬੀਨ ਦੀ ਸਬਜ਼ੀ ਆ।
ਸੋਇਆਬੀਨ।
ਨਾਲ ਆਪਣਾ ਦਲੀਆ ਜੀ, ਦਹੀਂ ਹੈ ਜੀ।
ਦਲੀਆ ਤਾਂ ਮੈਨੂੰ ਦਿਖ ਨਹੀਂ ਰਿਹਾ।
ਖਿਚੜੀ ਹੈ ਜੀ, ਸਵੇਰੇ ਖਿਚੜੀ ਆ।
ਖਿਚੜੀ ਆ। ਸਵੇਰੇ ਕੀ ਮਿਲਿਆ ਜੀ?
ਜੀ ਆਪਣਾ ਪਰੌਂਠੇ ਮਿਲੇ ਆ, ਚਾਵਲ ਮਿਲੇ ਆ, ਚਾਹ।
ਹਾਂ ਵੀ ਵੀਰ, ਕਿਵੇਂ ਆ ਖਾਣਾ ਵੀਰ? ਵਧੀਆ ਨਾ? ਓਕੇ ਆ।